2:57 ਮਿੰਟ ਤੇ ਮੈਨੂੰ ਉਪਰੋਂ ਗਵੰਡੀਆਂ ਦਾ ਸਤਵੀਰ ਸਿੰਘ ਗਿਲਾਂ ਗਾਰਮੈਂਟ ਵਾਲਿਆਂ ਦਾ ਫੋਨ ਆਇਆ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਆ ਤੁਹਾਡੀ ਦੁਕਾਨ 'ਚ ਚੋਰ ਪੈ ਗਏ ਨੇ ਉਹ ਸਮਾਨ ਲੈ ਗਏ ਨੇ ਉਹਨਾਂ ਨੇ ਉਪਰੋਂ ਉਹਨਾਂ ਨੂੰ ਦੌਕਾ ਮਾਰਿਆ ਉਹਦੇ ਨਾਲ ਹੀ ਉਹ ਸਮਾਨ ਛੱਡ ਕੇ ਕੁਝ ਲੈ ਗਏ ਨਾਲ ਕੁਝ ਚਲੇ ਗਏ ਮੈਂ ਉਸੇ ਵੇਲੇ ਮੈਂ ਆ ਗਿਆ ਘਰ ਪਾਰੋ ਫੜੀ ਨਾ ਨਾਂ ਨਹੀਂ ਆਜਣਾ ਕੋਈ ਨਹੀਂ ਮਾਰੋ ਕੋਈ ਬੱਚੀ ਤੋਂ ਸਮਝਾਓ ਕੋਈ ਸੀ ਸਮਝਾਓ ਮੈਂ ਬਾਜ਼ਾਰ ਮੈਂ ਬਾਜ਼ਾਰ ਸਦਰ ਬਾਜ਼ਾਰ ਸੁਲਤਾਨਪੁਰ ਲੋਧੀ ਤੋਂ ਸ਼ਰਮਾ ਘਰ ਮੇਰ ਤੋਂ ਮਦਨ ਮੋਨ ਸ਼ਰਮਾ ਬੋਦਿਆ ਲੈ ਕੇ ਸਵੇਰੇ 2:57 ਮਿੰਟ ਤੇ ਮੈਨੂੰ ਉੱਪਰੋਂ ਗਵੰਡੀਆਂ ਦਾ ਸਤਵੀਰ ਸਿੰਘ ਗਿਲਨਾ ਗਾਰਮੈਂਟ ਵਾਲਿਆਂ ਦਾ ਫੋਨ ਆਇਆ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਆ ਤੁਹਾਡੀ ਦੁਕਾਨ 'ਚ ਚੋਰ ਪੈ ਗਏ ਨੇ ਉਹ ਸਮਾਨ ਲੈ ਗਏ ਨੇ ਉਹਨਾਂ ਨੇ ਉੱਪਰੋਂ ਉਹਨਾਂ ਨੂੰ ਦਬਕਾ ਮਾਰਿਆ ਉਹਦੇ ਨਾਲ ਹੀ ਉਹ ਸਮਾਨ ਛੱਡ ਕੇ ਕੁਝ ਲੈ ਗਏ ਨਾਲ ਕੁਝ ਚਲੇ ਗਏ ਮੈਂ ਉਸੇ ਵੇਲੇ ਮੈਂ ਆ ਗਿਆ ਘਰ ਆਣ ਕੇ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ ਸ਼ਟਰ ਟੁੱਟਾ ਪਿਆ ਸੀ ਜਿਹਦੇ ਵਿੱਚੋਂ ਕੈਸ਼ ਸੀ 3-4000 ਪਰਚੂਨ ਸੀ ਜਿਹੜੀ ਉਹ ਲੈ ਗਏ ਬਾਕੀ ਜੈਕਟਾਂ ਕੋਟੀਆਂ ਸਵੈਟਰ ਜੋ ਵੀ ਸਮਾਨ ਉਹਨਾਂ ਦੇ ਹੱਥ ਆਇਆ ਉਹ ਲਫਾਫੇ 'ਚ ਪਾ ਕੇ ਲੈ ਗਏ ਨੇ ਕੁਝ ਬਾਜ਼ਾਰ ਚ ਖਿਲ ਰਿਆ ਪਿਆ ਸੀ ਉਹ ਸਮਾਨ ਮੈਂ ਆਣ ਕੇ ਇਕੱਠਾ ਕੀਤਾ ਇਸ ਤਰ੍ਹਾਂ ਕਾਫੀ ਨੁਕਸਾਨ ਜਿੰਨਾ ਕੋ ਹੋ ਸਕਿਆ ਉਹ ਕਰ ਗਏ ਨੇ ਬਾਕੀ ਹੁਣ ਮੈਂ ਹੋਰ ਦੇਖਾਂਗਾ ਕਿੰਨਾ ਕੋ ਹੋਰ ਹੋਇਆ ਆ ਤੇ ਕੰਚ ਨੁਕਸਾਨ ਉਹ ਸਾਰਾ ਪਤਾ ਲੱਗੇਗਾ ਬਾਅਦ ਦੇ ਵਿੱਚ ਬਾਜ਼ਾਰ ਚ ਹੋਰ ਵੀ ਦੁਕਾਨਾਂ ਚ ਬਾਜ਼ਾਰ ਚ 4 3 ਦੁਕਾਨਾਂ ਹੋਰ ਟੁੱਟੀਆਂ ਨੇ ਇੱਕ ਅਤਲ ਕਰਿਆਨੇ ਵਾਲੇ ਦੀ ਦੁਕਾਨ ਟੁੱਟੀ ਆ ਇੱਕ ਕਾਲਾ ਜਿਹੜਾ ਭਗੋਰਾਈ ਵਾਲਾ ਉਹਦੀ ਕਰਿਆਨੇ ਦੀ ਦੁਕਾਨ ਟੁੱਟੀ ਆ ਜੀ ਇੱਕ ਮੁੰਡਾ ਦੀਪਕ ਹੈਗਾ ਟੈਚੀ ਹੌਸਲਾ ਮਨੀਆਰੀ ਵਾਲਾ ਉਹਦੀ ਦੁਕਾਨ ਟੁੱਟੀ ਆ ਤਿੰਨ ਦੁਕਾਨਾਂ ਤੇ ਇਹ ਵਾਕਿਆ 20 25 30 ਮਿੰਟ ਚ ਹੋਇਆ ਜੀ ਸਾਰਾ ਉਹਨਾਂ ਨੇ ਤਿੰਨ ਚੋਰ ਸੀ ਤਿੰਨ ਬੰਦੇ ਸੀ ਦੱਸਦੇ ਤਿੰਨਾਂ ਕੋ ਨੇ ਮੂੰਹ ਬੰਨੇ ਪਏ ਸੀ ਔਰ ਉਹਨਾਂ ਦੇ ਕੋਲ ਇੱਕ ਪਲਸਰ ਲਾਲ ਰੰਗ ਦਾ ਸੀ ਮੇਰੇ ਖਿਆ ਮੋਟਰਸਾਈਕਲ ਸੀਗਾ ਸ਼ਾਇਦ ਉਹਨਾਂ ਨੇ ਇਹ ਵਾਕਿਆ ਜਿਹੜਾ 20 25 ਮਿੰਟ ਚ ਸਾਰੇ ਬਾਜ਼ਾਰ ਦੇ ਵਿੱਚ ਦੁਕਾਨਾਂ ਚੋਂ ਨੂੰ ਤੋੜ ਕੇ ਨੁਕਸਾਨ ਕੀਤਾ ਹੈ ਪੁਲਿਸ ਕੋਈ ਮੌਕੇ ਤੇ ਨਹੀਂ ਸੀ ਆਇਆ ਇਸ ਪ੍ਰਸ਼ਾਸਨ ਦਾ ਅਸੀਂ ਥਾਣੇ ਵੀ ਗਏ ਥਾਣੇ ਵੀ ਕੋਈ ਨਹੀਂ ਮਿਲਿਆ ਸਾਨੂੰ ਫਿਰ 100 ਨੰਬਰ ਤੇ ਸਾਡੇ ਨਾਲ ਫੋਨ ਕੀਤਾ ਗਿਆ ਜਿਹਦੇ ਵਿੱਚ ਉਹਨਾਂ ਨੇ ਹੁਣ ਬਾਅਦ ਦੇ ਵਿੱਚ ਆਏ ਨੇ ਸਾਡੇ 4:00 ਵਜੇ ਸਾਨੂੰ ਮਿਲੂ ਸੱਧਿਆ ਉਹਨਾਂ ਨੇ ਜੋਗਿੰਦਰ ਸਿੰਘ ਐਸਆਈ ਹੋਰੀ ਆਏ ਸੀ ਉਹਨਾਂ ਨੇ ਆਣ ਕੇ ਪੁੱਛ ਪੜਤਾਲ ਕੀਤੀ ਆ ਆਣ ਕੇ ਦੇਖਿਆ ਵਾ ਸਾਰਾ ਮੌਕਾ ਉਸ ਤੋਂ ਬਾਅਦ ਜੋ ਕਾਰਵਾਈ ਹੋਏਗੀ ਉਹ ਪ੍ਰਸ਼ਾਸਨ ਕਰੇ ਅਸੀਂ ਚਾਹੁੰਦੇ ਆ ਵੀ ਸਾਡੀ ਸੇਫਟੀ ਹੋਣੀ ਚਾਹੀਦੀ ਆ ਦੁਕਾਨਾਂ ਦੀ ਇੱਕੋ ਰਾਤ ਜਿੰਨੇ ਵਾਕਿਆ ਹੋ ਗਿਆ ਬਹੁਤ ਜਿਹੜਾ ਸ਼ਰਮਸਾਰਾ ਇਹ ਕੰਮ ਬਾਜ਼ਾਰ ਮੇਨ ਬਾਜ਼ਾਰ ਦੇ ਵਿੱਚ ਇਹ ਕੰਮ ਹੋ ਜਾਣਾ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ 'ਤੇ ਧਿਆਨ ਦਿੱਤਾ ਜਾਵੇ ਔਰ ਸਾਰੇ ਦੁਕਾਨਦਾਰਾਂ ਨੂੰ ਸੇਫਟੀ ਦਿੱਤੀ ਜਾਵੇ। ਤੁਹਾਨੂੰ ਕੀ ਤੋਂ ਦੰਦ ਅਮਰ ਕੀ ਤੋਂ ਨਾ ਹਾਂਜੀ ਮੇਰੇ ਨਾਮ ਜਸਬੀਰ ਸਿੰਘ ਜੰਮੂ ਕਰਿਆਨਾ ਸਟੋਰ ਚਟਕਈਆਂ ਚੌਂਕ ਤੇ ਰਾਤੀ ਸਾਨੂੰ ਕੋਈ 2:30 ਵਜੇ ਦੇ ਕਰੀਬ ਹੋਣ ਗਿਆ ਵੀ ਤੁਹਾਡੇ ਛੜ ਜਿਹੜੇ ਆ ਟੁੱਟੇ ਹੋਏ ਆ ਆਣ ਕੇ ਦੇਖਿਆ ਤੇ ਆੜ ਗਵਾਰ ਦੇ ਸ਼ਰਤਾਂ ਚ ਟੁੱਟੇ ਹੋਏ ਆ ਜਿਵੇਂ ਸਾਡਾ ਨੁਕਸਾਨ ਜਨ ਤਕਰੀਬਨ 507000 ਰੁਪਇਆ ਜੋ ਵਿੱਚ ਪਰਚੂਨ ਵਗੈਰਾ ਪਈ ਸੀ ਉਹ ਕੈਸ਼ ਲੈ ਗਿਆ ਹੋਰ ਇਸ ਤੋਂ ਇਲਾਵਾ ਸਾਡਾ ਨੁਕਸਾਨ ਨਹੀਂ ਕੋਈ ਹੋਇਆ ਉਹ ਬਗ ਬਗ ਜਿੰਨਾ ਬਣਾ ਹਾਂ ਤੇ ਆੜੇ ਗਵਾਰੀਆਂ ਦੇ ਵੀ ਜੋ ਹੈਗਾ ਹੀ ਕੈਸ਼ ਉਹ ਲੈ ਗਿਆ ਕਿਹੜੀ ਕਿਹੜੀ ਦੁਕਾਨ ਤੇ ਮਤਲਬ ਅਤਲ ਰੈਨਾ ਸਟੋਰ ਆ ਇੱਕ ਦੀਪਕ ਮਨਿਆਰੀ ਵਾਲਾ ਉਹਨਾਂ ਦੇ ਹੋਇਆ ਨੁਕਸਾਨ। ਕਿ ਜਾ ਕੇ ਕੋਸ ਤੋਂ ਅੱਗੇ ਜਾ ਕੇ ਸ਼ਰਮਾ ਗਾਰਮੈਂਟ ਆ ਉਹਨਾਂ ਦੇ ਹੋਇਆ ਸੀਸੀਟੀਵੀ ਜਿਹੜੇ ਕੈਮਰੇ ਚੈੱਕ ਕੀਤੇ ਉਹਨਾਂ ਵਿੱਚ ਸਟਰ ਪਰੰਦੇ ਨਜ਼ਰ ਆ ਰਹੇ ਆ। ਕਿੰਨੇ ਕੁ ਬੰਦੇ ਸੀ ਇਸ ਰੋਗ? ਉਹ ਇੱਕ ਮੋੜ ਸਿਆਂ ਸੀ ਆ ਤੇ ਤਿੰਨ ਜਾਣੇ ਸੀ ਉੱਤੇ ਨਜ਼ਰ ਆ ਰਹੇ। ਕੋਈ ਆਪਣਾ ਚੌਕੀਦਾਰ ਚੌਕੀਦਾਰ ਹੈਗਾ ਸੀਗਾ ਪਰ ਉਹ ਉਹਨੂੰ ਖਬਰ ਦਿੱਤੀ ਆ ਤੇ ਉਹ ਕਹਿੰਦਾ ਵੀ ਮੈਨੂੰ ਬੁਖਾਰ ਸੀਗਾ ਤੇ ਮੈਂ ਉਹ ਆਨੇ ਬਹਾਨੇ ਲਾ ਕੇ ਕਹਿੰਦਾ ਮੈਂ ਦੋ ਵਜ ਤੋਂ ਪਹਿਲਾਂ ਚਲ ਗਿਆ ਵਾ। ਇਦੋਂ ਉਹ ਇਤਬਾਹ ਕਰ ਰਹਾ ਹੁੰਦੀ ਆ ਜੀ ਕੀ ਮੰਗ ਕਰਦੇ ਕੋਸਰ ਪ੍ਰਸ਼ਾਸਨੋਂ ਮੰਗ ਕਰਦੇ ਆ ਵੀ ਇਹਨਾਂ ਚੋਰਾ ਨੂੰ ਭੜਿਆ ਜਾਵੇ ਸਾਨੂੰ ਇਨਸਾਫ ਦਵਾਇਆ ਜਾਵੇ ਅੱਗੇ ਵਾਸਤੇ ਹੋ ਜਾ ਕੰਮ ਨਾ ਹੋ ਨੇੜੇ ਮਾਜੀ ਜੀ ਕੀ ਤੁਹਾਡਾ ਨਾਮ ਹੈ ਇਸ ਦਾ ਬਾਰੇ ਕੀ ਕਰਨ ਮੇਰਾ ਨਾਮ ਸਰਜੀਤ ਸਿੰਘ ਆ ਜੀ ਤੇ ਸਾਡੀ ਬਾਜ਼ਾਰ ਚ ਦੁਕਾਨ ਆ ਤਾਂ ਸਾਨੂੰ ਸਵੇਰੇ ਪਤਾ ਲੱਗਾ ਵੀ ਬਾਜ਼ਾਰ ਦੇ ਵਿੱਚ ਵਰਨ ਕਪੜੇ ਵਾਲੇ ਦਾ ਫੋਨ ਆਇਆ ਜੀ ਉਹ ਕਹਿੰਦਾ ਲੱਗ ਲੱਗ ਦੁਕਾਨਾਂ ਦੇ ਆਪਣੇ ਸ਼ਟਰ ਟੁੱਟੇ ਹੋਏ ਆ ਤਾ ਬਚਾ ਚੈੱਕਰੀ ਆਣ ਕੇ ਤੇ ਜਦੋਂ ਅਸੀਂ ਸਵੇਰੇ ਆਣ ਕੇ ਦੇਖਿਆ ਕਿ ਇੱਕ ਜੰਮੂ ਕਰਿਆਨਾ ਸਟੋਰ ਤੇ ਇੱਕ ਆਤਲ ਕਰਿਆਨਾ ਸਟੋਰ ਇਹਨਾਂ ਦੇ ਸ਼ਟਰ ਜਿਹੜੇ ਸੀ ਉਹ ਤਾਂ ਉਹਨੂੰ ਚੱਕੇ ਹੋਏ ਸੀ ਤੇ ਨਾਲ ਇੱਕ ਪਰੇ ਅੱਗੇ ਦੁਕਾਨ ਹੈਗੀ ਸੀ ਸ਼ਰਮਾ ਘਰਵੈਂਟਸ ਉਹਨਾਂ ਦੇ ਸ਼ਟਰ ਦੇ ਵੀ ਹੋਏ ਚੋਰੀ ਹੋਏ ਸੀ ਜਿਹੜੇ ਸੀ ਸੀਸੀਟੀਵੀ ਕੈਮਰੇਜ ਤੋਂ ਅਸੀਂ ਚੈੱਕ ਕੀਤੇ ਆ ਉਹਨਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਇੱਕ ਮੋਟਰਸਾਈਕਲ ਤੇ ਤਿੰਨ ਬੰਦੇ ਆ ਜੀ ਤੇ ਉਹਨਾਂ ਨੇ ਇਹ ਮਤਲਬ ਜਿਆ ਨੁਕਸਾਨ ਕੀਤਾ ਵਾ ਪਰ ਬਾਜ਼ਾਰ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਬੁਰਾ ਇੱਕ ਵਾਰੀ ਤੇ ਇਹ ਪ੍ਰਸ਼ਾਸਨ ਕੋਲ ਹੀ ਮੰਗ ਕਰਦੇ ਆ ਵੀ ਚਲੋ ਇੱਥੇ ਰਾਤ ਨੂੰ ਪੁਲਿਸ ਦੀ ਗਸ਼ਤ ਵਧਾਈ ਜਾਵੇ ਤੇ ਜਿਹੜੇ ਆ ਲੋਕਾਂ ਦੇ ਮਨਾਂ ਦਾ ਜਿਹੜਾ ਇੱਕ دہشت ਦਾ ਮਾਹੌਲ ਨੂੰ ਖਤਮ ਕੀਤਾ ਜਾਵੇ ਇਹ ਹੋਈ ਸਾਡੀ ਮੰਗ ਆ ਜੀ